ਚੌਪਈ। ਸਰਬ ਕਾਲ ਸਭ ਸਾਧ ਉਬਾਰੇ। ਪ੍ਰਭੂ ਨੇ ਸਾਰਿਆਂ ਸਮਿਆਂ ਵਿੱਚ ਸਾਧੂ ਪੁਰਸ਼ਾਂ ਦਾ ਉਧਾਰ ਕੀਤਾ ਹੈ। ਦੁੱਖ ਦੈ ਕੈ ਦੋਖੀ ਸਭ ਮਾਰੇ। ਅਤੇ ਸਾਰੇ ਦੋਖੀਆਂ ਨੂੰ ਦੁੱਖ ਦੇ ਦੇ ਕੇ ਮਾਰਿਆ ਹੈ। ਅਦਭੁਤ ਗਤ ਭਗਤਨ ਦਿਖਰਾਈ। ਉਸਨੇ ਆਪਣੀ ਅਦਭੁਤ ਗਤੀ ਦਾ ਅਹਿਸਾਸ ਭਗਤਾਂ ਨੂੰ ਕਰਾਇਆ ਹੈ। ਸਭ ਸੰਕਟ ਤੇ ਲਏ ਬਚਾਈ। ਅਤੇ ਸਾਰੇ ਸੰਕਟਾਂ ਤੋਂ ਉਹਨਾਂ ਨੂੰ ਬਚਾ ਲਿਆ ਹੈ। ਸਭ ਸੰਕਟ ਤੇ ਸੰਤ ਬਚਾਏ। ਸਾਰਿਆਂ ਸੰਕਟਾਂ ਤੋਂ ਸੰਤਾਂ ਨੂੰ ਬਚਾਇਆ ਹੈ। ਸਭ ਕੰਟਕ ਕੰਟਕ ਜਿਮ ਘਾਏ। ਅਤੇ ਸਾਰਿਆਂ ਸੰਕਟਾਂ ਨੂੰ ਕੰਡਿਆਂ ਵਾਂਗ ਦੂਰ ਕਰ ਦਿੱਤਾ ਹੈ। ਦਾਸ ਜਾਨ ਮੋਹਿ ਕਰੀ ਸਹਾਇ। ਦਾਸ ਜਾਣ ਕੇ ਮੇਰੀ ਸਹਾਇਤਾ ਕੀਤੀ ਹੈ। ਆਪ ਹਾਥ ਦੈ ਲਿਓ ਬਚਾਈ। ਆਪਣਾ ਹੱਥ ਦੇ ਕੇ ਬਚਾ ਲਿਆ ਹੈ। ਅਬ ਜੋ ਜੋ ਮੈਂ ਲਖੇ ਤਮਾਸਾ। ਹੁਣ ਮੈਂ ਜਿਹੜੇ ਜਿਹੜੇ ਤਮਾਸ਼ੇ ਵੇਖੇ ਹਨ, ਸੋ ਸੋ ਕਰੋ ਤੁਮੈ ਅਰਦਾਸਾ। ਉਹ ਸਾਰੇ ਮੈਂ ਤੁਹਾਡੇ ਅੱਗੇ ਪੇਸ਼ ਕਰਦਾ ਹਾਂ। ਜੋ ਪ੍ਰਭ ਕਿਰਪਾ ਕਟਾਛ ਦਿਖੈ ਹੈ। ਹੇ ਪ੍ਰਭੂ, ਜੇਕਰ ਤੁਸੀਂ ਮਿਹਰ ਦੀ ਦ੍ਰਿਸ਼ਟੀ ਕਰੋਗੇ, ਸੋ ਤਵ ਦਾਸ ਉਚਾਰਤ ਜੈ ਹੈ, ਤਾਂ ਤੁਹਾਡਾ ਦਾਸ ਉਚਾਰਦਾ ਜਾਵੇਗਾ। ਜਿਹ ਜਿਹ ਬਿਧ ਮੈਂ ਲਖੇ ਤਮਾਸਾ। ਜਿਸ ਜਿਸ ਤਰ੍ਹਾਂ ਦੇ ਮੈਂ ਤਮਾਸ਼ੇ ਵੇਖੇ ਹਨ, ਚਾਹਤ ਤਿਨ ਕੋ ਕੀਓ ਪ੍ਰਕਾਸ਼ਾ। ਉਹਨਾਂ ਦਾ ਜਗਤ ਵਿੱਚ ਪ੍ਰਕਾਸ਼ ਕਰਨਾ ਚਾਹੁੰਦਾ ਹਾਂ। ਜੋ ਜੋ ਜਨਮ ਪੂਰਬਲੇ ਹੇਰੇ। ਜਿਹੜੇ ਜਿਹੜੇ ਪੂਰਬਲੇ ਜਨਮ ਮੈਂ ਵੇਖੇ ਹਨ, ਕਹਿਓ ਸੋ ਪ੍ਰਭ ਪਰਾਕਰਮ ਤੇਰੇ। ਉਹਨਾਂ ਨੂੰ ਹੇ ਪ੍ਰਭੂ ਤੇਰੇ ਬਲ ਨਾਲ ਕਹਿੰਦਾ ਹਾਂ। ਸਰਬ ਕਾਲ ਹੈ ਪਿਤਾ ਅਪਾਰਾ। ਸਭ ਦਾ ਕਾਲ ਸਰਬ ਕਾਲ ਅਪਾਰ ਪ੍ਰਭੂ ਸਾਡਾ ਪਿਤਾ ਹੈ। ਦੇਵ ਕਾਲਿਕਾ ਮਾਤ ਹਮਾਰਾ। ਅਤੇ ਉਸ ਦੀ ਸ਼ਕਤੀ ਦੇਵੀ ਕਾਲਿਕਾ ਸਾਡੀ ਮਾਤਾ ਹੈ। ਮਨੁਆ ਗੁਰ ਮੁਰ ਮਨਸਾ ਮਾਈ। ਮੇਰਾ ਮਨ ਗੁਰੂ ਅਤੇ ਮਨਸ਼ਾ ਕਾਮਨਾ ਮੇਰੀ ਮਾਈ ਗੁਰੂ ਪਤਨੀ ਹੈ। ਜਿਨ ਮੋ ਕੋ ਸੁਭ ਕਿਰਿਆ ਪੜਾਈ। ਜਿਸ ਨੇ ਮੈਨੂੰ ਸਾਰੀ ਕਾਵ ਕਿਰਿਆ ਸਿਖਾਈ ਹੈ। ਜਬ ਮਨਸਾ ਮਨ ਮਾਇਆ ਵਿਚਾਰੀ।
ਜਦ ਮਨ ਨੇ ਆਪਣੇ ਉੱਤੇ ਮਨਸਾ ਦੀ ਕਿਰਪਾ ਵਿਚਾਰੀ, ਗੁਰ ਮਨੁਆ ਕਹਿ ਕਹਿਓ ਸੁਧਾਰੀ। ਤਦ ਮਨ ਰੂਪੀ ਗੁਰੂ ਦੇ ਕਥਨ ਨੂੰ ਸੁਧਾਰ ਕੇ ਕਹਿੰਦਾ ਹਾਂ। ਜੇ ਜੇ ਚਰਤ ਪੁਰਾਤਨ ਲਹੇ, ਜਿਹੜੇ ਜਿਹੜੇ ਮੈਂ ਪੁਰਾਤਨ ਜਨਮ ਵੇਖੇ ਹਨ, ਤੇ ਤੇ ਅਬ ਚਹੀਅਤ ਹੈ ਕਹੇ, ਉਹ ਉਹ ਮੈਂ ਹੁਣ ਕਹਿਣੇ ਚਾਹੁੰਦਾ ਹਾਂ। ਸਰਬ ਕਾਲ ਕਰੁਣਾ ਤਬ ਭਰੇ, ਤਦ ਸਰਬ ਕਾਲ ਕਰੁਣਾ ਨਾਲ ਭਰੇ ਗਏ। ਸੇਵਕ ਜਾਨ ਦਇਆ ਰਸ ਢਰੇ, ਅਤੇ ਸੇਵਕ ਜਾਣ ਕੇ ਦਇਆ ਦੇ ਰਸ ਨਾਲ ਪਸੀਜ ਗਏ। ਜੋ ਜੋ ਜਨਮ ਪੂਰਬ ਲੋ ਭਇਓ, ਜਿਹੜੇ ਜਿਹੜੇ ਪੂਰਬਲੇ ਜਨਮ ਹੋਏ ਸਨ, ਸੋ ਸੋ ਸਭ ਸਿਮਰਨ ਕਰ ਦਿਓ, ਉਹ ਸਾਰੇ ਯਾਦ ਕਰਾ ਦਿੱਤੇ ਹਨ। ਮੋਕੋ ਇਤੀ ਹੁਤੀ ਕਹਿ ਸੁਧੰ, ਮੈਨੂੰ ਇਤਨੀ ਸੋਝੀ ਭਲਾ ਕਿੱਥੇ ਸੀ। ਜਸ ਪ੍ਰਭ ਦੇਈ ਕਿਰਪਾ ਕਰ ਬੁੱਧੰ, ਜਿਸ ਤਰ੍ਹਾਂ ਦੀ ਬੁੱਧੀ ਪ੍ਰਭੂ ਨੇ ਕਿਰਪਾ ਕਰਕੇ ਮੈਨੂੰ ਦਿੱਤੀ ਹੈ। ਸਰਬ ਕਾਲ ਤਬ ਭਏ ਦਿਆਲਾ, ਤਦ ਸਰਬ ਕਾਲ ਮੇਰੇ ਉੱਤੇ ਦਿਆਲੂ ਹੋ ਗਏ। ਲੋਹ ਰਛ ਹਮਕੋ ਸਭ ਕਾਲਾ, ਅਤੇ ਸਭ ਸਮਿਆਂ ਵਿੱਚ ਸਾਨੂੰ ਸ਼ਸਤਰ ਦੀ ਰੱਖਿਆ ਪ੍ਰਦਾਨ ਕੀਤੀ। ਸਰਬ ਕਾਲ ਰੱਛਾ ਸਭ ਕਾਲ, ਸਰਬ ਕਾਲ ਦੀ ਮੈਨੂੰ ਸਭ ਸਮਿਆਂ ਵਿੱਚ ਰੱਖਿਆ ਹੈ। ਲੋਹ ਰਛ ਸਰਬ ਦਾ ਵਿਸਾਲ, ਸਦਾ ਉਸ ਵਿਸ਼ਾਲ ਪ੍ਰਭੂ ਦੀ ਸ਼ਸਤਰ ਰੂਪ ਰੱਖਿਆ ਮਿਲ ਰਹੀ ਹੈ। ਢੀਠ ਭਇਓ ਤਬ ਕਿਰਪਾ ਲਖਾਈ, ਜਦੋਂ ਆਪਣੇ ਉੱਪਰ ਤੇਰੀ ਕਿਰਪਾ ਦਿਸ ਪਈ ਤਾਂ ਮੈਂ ਨਿਡਰ ਹੋ ਗਿਆ। ਐਂਡੋ ਫਿਰੇ ਸਭਨ ਭਇਓ ਰਾਈ, ਅਤੇ ਆਪਣੇ ਆਪ ਨੂੰ ਸਭ ਦਾ ਰਾਜਾ ਸਮਝ ਕੇ ਐਂਠਿਆ ਫਿਰਦਾ ਹਾਂ। ਜਿਹ ਜਿਹ ਬਿਧ ਜਨ ਮਨ ਸੁਧ ਆਈ, ਜਿਸ ਜਿਸ ਤਰ੍ਹਾਂ ਪੂਰਬਲੇ ਜਨਮਾਂ ਦੀ ਸੁਰਤ ਆਈ, ਤਿਮ ਤਿਮ ਕਹੇ ਗ੍ਰੰਥ ਬਨਾਈ, ਉਸੇ ਤਰ੍ਹਾਂ ਕਹਿ ਕੇ ਗ੍ਰੰਥ ਬਣਾਏ ਹਨ। ਪ੍ਰਥਮੇ ਸਤਜੁਗ ਜਿਹ ਬਿਧ ਲਹਾ, ਸਭ ਤੋਂ ਪਹਿਲਾਂ ਸਤਜੁਗ ਨੂੰ ਜਿਸ ਤਰ੍ਹਾਂ ਵੇਖਿਆ। ਪ੍ਰਥਮੇ ਦੇਵ ਚਰਿੱਤਰ ਕੋ ਕਹਾ, ਉਸ ਤਰ੍ਹਾਂ ਪਹਿਲਾਂ ਦੇਵੀ ਚਰਿੱਤਰ ਨੂੰ ਕਥਨ ਕੀਤਾ। ਪਹਿਲੇ ਚੰਡੀ ਚਰਿੱਤਰ ਬਣਾਇਓ, ਪਹਿਲਾ ਚੰਡੀ ਚਰਿੱਤਰ ਬਣਾਇਆ ਹੈ। ਨਖ ਸਿਖ ਤੇ ਕਰਮ ਭਾਖ ਸੁਨਾਇਓ, ਉਸ ਦੀ ਕਥਾ ਨਹੁੰ ਤੋਂ ਲੈ ਕੇ ਚੋਟੀ ਤੱਕ, ਆਦਿ ਤੋਂ ਅੰਤ ਤੱਕ ਕਰਮਵਾਰ ਕਹਿ ਕੇ ਵਰਣਨ ਕੀਤੀ ਹੈ। ਛੋਰ ਕਥਾ ਤਬ ਪ੍ਰਥਮ ਸੁਣਾਈ। ਆਦਿ ਕਾਲ ਦੀ ਮੁੱਢ ਕਦੀਮ ਦੀ ਕਥਾ ਮੈਂ ਪਹਿਲਾਂ ਸੁਣਾਈ ਹੈ। ਅਬ ਚਾਹਤ ਫਿਰ ਕਰੋ ਬਡਾਈ। ਹੁਣ ਫਿਰ ਵਡਿਆਈ ਕਰਨੀ ਚਾਹੁੰਦਾ ਹਾਂ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਸਰਬ ਕਾਲ ਕੀ ਬੇਨਤੀ ਵਰਣਨ ਨਾਮ ਚੌਦਸਮੋ ਧਿਆਏ ਸਮਾਪਤ। ਮਸਤ ਸੁਭ ਮਸਤ। ਅਫਜੂ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਸਰਬ ਕਾਲ ਦੀ ਬੇਨਤੀ ਵਰਣਨ ਨਾਂ ਦੇ 14ਵੇਂ ਅਧਿਆਇ ਦੀ ਸਮਾਪਤੀ ਹੁੰਦੀ ਹੈ। ਸਭ ਸ਼ੁਭ ਹੈ। ਅਫਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।